ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਆਪਣੇ ਸਾਰੇ ਵੀਰ ਭਰਾ ਠੀਕ ਵਧੀਆ ਹੋਵੋਗੇ। ਅੱਜ ਮਿੱਤਰੋ ਆਪਾਂ ਤੁਹਾਡੇ ਲੈ ਕੇ ਆਏਗੇ ਤਿੰਨ ਚਾਰ ਜਾਨਵਰ, ਸਾਰੀ ਟੌਪ ਕਲਾਸ ਜਾਨਵਰ ਕਹਿ ਸਕਦੇ, ਜਮੀ ਭਾਸਰ ਬਣਨ ਵਾਲੇ ਜਾਨਵਰ ਆ ਮਿੱਤਰੋ। ਤੇ ਪਹਿਲੇ ਨੰਬਰ ਤੇ ਨਾ ਨਗੀਨਾ ਦਿਖਾਉਣੇ ਤੁਹਾਨੂੰ, ਇਹ ਤਾਂ ਮੈਂ ਨਗੀਨੀ ਕਹਿਣਾ ਪਹਿਲੇ ਨੰਬਰ ਤੇ। ਆ ਨਾਲ ਤਾਂ ਘੋੜਾ ਖੜਾ ਜਿਹੜਾ, ਇਹ ਤੋਂ ਤਾਂ ਇਹ ਗੱਭਣ ਆ ਮਿੱਤਰੋ, 2 ਮਹੀਨੇ 11 ਦਿਨਾਂ ਦੀ। ਦਿਲਬਾਗ ਦਾ ਪੋਤਾ ਹੈਗਾ, ਉਹ ਤੋਂ ਮਿੱਤਰੋ ਇਹ ਗੱਭਣ ਆ ਜਿਹੜਾ ਨਾਲ ਘੋੜਾ ਖੜਾ ਹੈਗਾ, ਤੇ ਇਹ ਤੋਂ ਇਹ ਗੱਭਣ ਹੈਗੀ ਆ। ਘੋੜੇ ਦੀ ਕੰਨ ਕੁੰਨ ਚੈੱਕ ਕਰੋ ਜਿਹਤੋਂ ਇਹ ਗੱਭਣ ਹੈਗੀ। ਤੇ ਬਾਕੀ ਇਹ 2 ਮਹੀਨੇ 11 ਦਿਨਾਂ ਦੀ ਗੱਭਣ, ਚੈੱਕ ਪਾਸ ਆ। 7 ਸਾਲ ਘੋੜੀ ਦੀ ਉਮਰ ਆ, ਦੋ ਚਾਰ ਵਾਰ ਮਿੱਤਰੋ ਸੂਈ ਹੋਈ ਹੈ। ਦੋ ਤਾਂ ਇਹਨੇ ਨੁਕਰੀਆਂ ਬਸ਼ੇਰੀਆਂ ਦਿੱਤੀਆਂ, ਦੋ ਮਾਰਵਾੜੀ। ਫਿਊਚਰ ਆਪਾਂ ਸਾਰੀ ਕਹਿ ਸਕਦੇ, ਨੁਕਰੀਆਂ ਵੀ ਦਿੰਦੀ ਹੈ ਤੇ ਮਾਰਵਾੜੀ ਵੀ। ਮਾਲਕ ਵੀਰ ਕਹਿੰਦੇ ਨਿੱਕੀ ਚਾਲ ਵੀ ਚੱਲਦੀ ਹੈ ਤੇ ਵੱਡੀ ਵੀ ਚੱਲਦੀ ਹੈ। ਬਾਕੀ ਸੀਲ ਸਾਊ ਪੂਰੀ ਹੈ ਮਿੱਤਰੋ ਘੋੜੀ। ਤੇ ਬਾਕੀ ਤੁਸੀਂ ਹੋਰ ਚੈੱਕ ਕਰ ਸਕਦੇ ਹੋ, ਬਾਡੇ ਬੂਡੇ ਦੀ ਬਹੁਤ ਖੁੱਲੀ ਹੈ ਮਿੱਤਰੋ ਘੋੜੀ ਇਹ, ਸਵਾਰੀ ਸੂਰੀ ਦੀ ਪਾਸ ਹੈਗੀ। ਤੇ ਜਿਹੜੀ ਡਿਟੇਲ ਹੈ ਮਿੱਤਰੋ ਆਪਾਂ ਤੁਹਾਨੂੰ ਦੁਬਾਰੇ ਦੇ ਦਿੰਦੇ ਹਾਂ। 7 ਸਾਲ ਘੋੜੀ ਦੀ ਉਮਰ ਆ, 2 ਮਹੀਨੇ 11 ਦਿਨਾਂ ਦੀ ਗੱਭਣ, ਚੈੱਕ ਪਾਸ ਆ ਦਿਲਬਾਗ ਦੇ ਪੋਤੇ ਤੋਂ। ਤੇ ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋ ਮਿੱਤਰੋ, 60 ਇੰਚ ਘੋੜੀ ਦੀ ਹਾਈਟ ਹੈਗੀ। ਤੇ ਬਾਕੀ ਛੋਟੀ ਵੱਡੀ ਚਾਲ ਚੱਲਦੀ ਹੈਗੀ, ਨੁਗਰੇ ਬੱਚੇ ਵੀ ਦਿੰਦੀ ਹੈ ਤੇ ਮਾਰਵਾੜੀ ਬੱਚੇ ਵੀ ਦਿੰਦੀ ਹੈ। ਜਿਹੜਾ ਮਿੱਤਰੋ ਮਾਲਕ ਵੀਰਾਂ ਦਾ ਏਰੀਆ ਹੈਗਾ, ਅਬੋਹਰ ਤੋਂ ਜੋ ਗੰਗਾ ਨਗਰ ਨੂੰ ਜਾਂਦੇ ਆ ਮਿੱਤਰੋ, ਤੇ ਰਾਹ 'ਚ ਪਿੰਡ ਆਉਂਦਾ ਰੋਡ ਤੇ ਦੀਵਾਨ ਖੇੜਾ ਪਿੰਡ ਆ ਮਾਲਕ ਵੀਰਾਂ ਦਾ, ਕਰ ਲਿਓ ਸੰਪਰਕ। ਬਾਕੀ ਸਕਰੀਨ ਤੇ ਨੰਬਰ ਚੱਲੀਆਂ। ਬਾਕੀ ਘੋੜੀ 'ਚ ਫਿਊਚਰ ਆਪਾਂ ਸਾਰੇ ਕਹਿ ਸਕਦੇ, ਬਹੁਤ ਚੰਗੀ ਘੋੜੀ ਕਹਿ ਸਕਦੇ ਆਪਾਂ, ਨੁਗਰੇ ਬੱਚੇ ਵੀ ਦਿੰਦੀ ਹੈ ਤੇ ਮਾਰਵਾੜੀ ਵੀ ਦਿੰਦੀ ਹੈ। ਤੇ ਬਾਕੀ ਚਾਲਾਂ ਦੋਨੇ ਛੋਟੀ ਵੱਡੀ ਚਾਲ ਹੈਗੀ ਤੇ ਬਾਕੀ ਸੋਹਣੀ ਘੋੜੀ ਹੈਗੀ, ਸੀਲ ਸਾਊ ਘੋੜੀ ਹੈਗੀ। ਬਾਕੀ ਮਾਲਕ ਵੀਰਾਂ ਸਕਰੀਨ ਤੇ ਨੰਬਰ ਚੱਲੀਏ ਜੇ ਹੋਰ ਜਾਣਕਾਰੀ ਚਾਹੀਦੀ ਹੋਈ ਮਾਲਕ ਵੀਰਾਂ ਨੂੰ ਤੁਸੀਂ ਲਾ ਲਿਓ। ਤੇ ਅੱਗੇ ਮਿੱਤਰੋ ਹੈਗਾ ਗਾ ਆਹ ਘੋੜਾ, ਇਹ ਸਵਾਰੀ ਖਾਤਰ ਜੇ ਕਿਸੇ ਵੀਰ ਨੇ ਲੈਣਾ ਹੋਵੇ ਨਾ ਮਿੱਤਰੋ, ਬਹੁਤ ਵਧੀਆ ਘੋੜਾ ਕਹਿ ਸਕਦੇ ਹਾਂ ਵੀ ਆਪਾਂ। 60 ਇੰਚ ਘੋੜੇ ਦੀ ਹਾਈਟ ਹੈ ਮਿੱਤਰੋ, 5-6 ਸਾਲਾਂ ਦਾ ਘੋੜਾ ਗਾ। ਤੇ ਬਾਕੀ ਇਹ ਨਵੀਂ ਉਮਰ ਦਾ ਘੋੜਾ, ਕੰਨਾਂ ਕੁੰਨਾਂ ਦੀ ਦੇਖੋ ਬਿਊਟੀ, ਬਹੁਤ ਸੋਹਣੇ ਕੁੰਡੀ ਵਾਲੇ ਕੰਨ ਲੱਗੇ ਹੋਏ ਹੈਗੇ। ਬਸ ਬਾਕੀ ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਹੋਗੇ, ਸੋਹਣਾ ਤੁਰਦਾ, ਮਾਲਕ ਵੀਰ ਕਹਿੰਦੇ ਵਧੀਆ ਘੋੜਾ ਗਾ। ਬਾਕੀ ਆ ਧੌਣ ਧੂਣ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਭਾਅ ਸਿਰ ਬਣ ਜਾਓ। 80,000 ਰੁਪਏ ਮਾਲਕ ਵੀਰ ਜਿਹੜਾ ਇਹਦਾ ਮੁੱਲ ਕਰਦੇ ਹੈਗੇ। ਡਿਟੇਲ ਆਪਾਂ ਤੁਹਾਡੇ ਨਾਲ ਮਿੱਤਰ ਦੁਬਾਰੇ ਸਾਂਝੀ ਕਰ ਦਿੰਦੇ ਹਾਂ। 60 ਇੰਚ ਘੋੜੇ ਦੀ ਹਾਈਟ ਹੈਗੀ, ਜਗਰਾਵਾਂ ਲੁਧਿਆਣੇ ਜ਼ਿਲ੍ਹੇ 'ਚ ਖੜਾ ਹੈਗਾ ਤੇ 60 ਇੰਚ ਘੋੜੇ ਦੀ ਹਾਈਟ ਆ, 5-6 ਸਾਲ ਘੋੜੇ ਦੀ ਉਮਰ ਹੈ। ਬਾਕੀ ਆਹ ਸਵਾਰੀ ਵਾਲੀ ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ। ਬਾਕੀ ਹੋਰ ਮੰਗਾਂ ਵਾਲੇ ਤੁਸੀਂ ਮਾਲਕ ਵੀਰਾਂ ਨੂੰ ਫੋਨ ਕਰਕੇ। ਤੇ 60 ਇੰਚ ਘੋੜੇ ਦੀ ਹਾਈਟ ਆ, 5-6 ਸਾਲ ਘੋੜੇ ਦੀ ਉਮਰ ਹੈ, ਜਗਰਾਵਾਂ ਲੁਧਿਆਣੇ ਜ਼ਿਲ੍ਹੇ 'ਚ ਖੜਾ ਹੈਗਾ। ਤੇ ਬਾਕੀ ਸਕਰੀਨ 'ਤੇ ਮਾਲਕ ਵੀਰਾਂ ਦਾ ਨੰਬਰ ਚੱਲੀ ਜਾਂਦਾ, ਜੇ ਹੋਰ ਜਾਣਕਾਰੀ ਚਾਹੀਦੀ ਹੋਈ ਤਾਂ ਤੁਸੀਂ ਮਾਲਕ ਵੀਰਾਂ ਨਾਲ ਸੰਪਰਕ ਕਰ ਸਕਦੇ। ਤੇ ਤਿੰਨ ਨੰਬਰ 'ਤੇ ਮਿੱਤਰੋ ਆਹ ਘੋੜੀ ਆ, 62 ਇੰਚ ਘੋੜੀ ਦੀ ਪ੍ਰੋਪਰ ਹਾਈਟ ਹੈ ਮਿੱਤਰੋ, 62 ਇੰਚ ਘੋੜੀ ਦੀ ਪ੍ਰੋਪਰ ਹਾਈਟ ਹੈਗੀ। ਤੇ ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋ, ਬਹੁਤ ਵੱਡੇ ਬਿੱਡ ਬਣਤਰ ਦੀ ਘੋੜੀ ਹੈ, ਚੰਗੀ ਘੋੜੀ ਹੈ, ਲਿੱਸੀ ਜ਼ਰੂਰ ਆ ਪਰ ਭਰ ਜੂ ਮਿੱਤਰੋ ਘੋੜੀ। ਧੌਣ ਧੂਣ ਤੁਸੀਂ ਚੈੱਕ ਕਰ ਸਕਦੇ ਹੋ, ਬਾਕੀ ਘੋੜੀ ਦੀ ਪੈਰ ਪੂਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਚੰਗੇ ਸੁੰਬ ਲੱਗਿਆ। ਬਾਕੀ ਹੱਡ ਗੋਡੇ ਦੀ ਮਜ਼ਬੂਤ ਹੈ ਘੋੜੀ, ਲਿੱਸੀ ਜ਼ਰੂਰ ਆ ਭਰ ਜੂ। ਮੌਕੇ ਤੇ ਮਿੱਤਰੋ ਖਾਲੀ ਹੈਗੀ।
ਮੱਲਿਆਣਾ ਮਾਲਕ ਵੀਰਾਂ ਦਾ ਪਿੰਡ ਆ, ਬਠਿੰਡੇ ਜ਼ਿਲ੍ਹੇ ਦਾ ਮਿੱਤਰੋ ਪਿੰਡ ਹੈਗਾ ਇਹ। ਬਾਕੀ ਸਕਰੀਨ ਤੇ ਮਾਲਕ ਵੀਰਾਂ ਦਾ ਨੰਬਰ ਚੱਲੀ ਜਾਂਦਾ, ਕਰ ਲਿਓ ਸੰਪਰਕ। ਸੋਹਣੀ ਘੋੜੀ ਹੈਗੀ, ਜਿਹੜੀ ਡਿਟੇਲ ਹੈ ਮਿੱਤਰੋ ਆਪਾਂ ਤੁਹਾਨੂੰ ਦੁਬਾਰੇ ਦੇ ਦਿੰਦੇ ਹਾਂ। 62 ਇੰਚ ਘੋੜੀ ਦੀ ਹਾਈਟ ਹੈ ਮਿੱਤਰੋ, 75,000 ਰੁਪਏ ਮਾਲਕ ਵੀਰ ਜਿਹੜਾ ਦਾ ਮੁੱਲ ਕਰਦੇ ਹੈਗੇ। 62 ਇੰਚ ਘੋੜੀ ਦੀ ਹਾਈਟ ਹੈ, 6-7 ਸਾਲ ਜਿਹੜੀ ਘੋੜੀ ਦੀ ਉਮਰ ਹੈਗੀ। ਬਾਕੀ ਸਕਰੀਨ ਤੇ ਮਾਲਕ ਵੀਰਾਂ ਦਾ ਨੰਬਰ ਚੱਲੀ ਜਾਂਦਾ, ਤੁਸੀਂ ਸੰਪਰਕ ਕਰਕੇ ਜਿਹੜੀ ਹੋਰ ਜਾਣਕਾਰੀ ਹੈ ਘੋੜੀ ਬਾਰੇ ਤੁਸੀਂ ਲੈ ਸਕਦੇ। ਸੋਹਣੀ ਸੁਨੱਖੀ ਘੋੜੀ ਹੈਗੀ, ਵੱਡੇ ਬਾਡੇ ਦੀ ਘੋੜੀ ਹੈ। ਬਾਕੀ ਕੱਦ ਕਾਠ ਹੈ ਜਿਹੜਾ ਘੋੜੀ ਦਾ ਬਹੁਤ ਹੈ। ਤੇ ਬਾਕੀ ਆ ਤੁਸੀਂ ਚੈੱਕ ਕਰ ਸਕਦੇ ਹੋ, ਘੋੜੀ ਸੋਹਣੀ ਘੋੜੀ, ਕੰਨ ਕਨੌਤੀ ਦੀ ਸਾਰੀ। ਤੇ ਆਜੋ ਮਿੱਤਰੋ, ਜਿਹੜੀ ਅੱਗੇ ਆਪਾਂ ਗੱਲ ਕਰਦੇ ਆਂਗੇ, ਅੱਗੇ ਹੈਗੀ ਆ ਨੁਗਰੀ ਵਛੇਰੀ। ਇਹ ਮਿੱਤਰੋ ਖੜੀ ਹੈਗੀ ਪੰਜਾਬ stud farm ਵਾਲੇ ਬਾਈ ਹੋਰਿਆਂ ਕੋਲੇ, ਜਿਨ੍ਹਾਂ ਕੋਲੇ ਬਾਦਸ਼ਾਹ ਘੋੜਾ ਨਾ ਮਿੱਤਰੋ, ਤੇ ਉਹਨਾਂ ਕੋਲੇ ਇਹ ਖੜੀ ਹੈਗੀ। ਚਾਰ ਵਾਰ ਦਾ ਚੈਂਪੀਅਨ ਪੰਜਾਬ stud farm ਤੇ ਮਿੱਤਰੋ ਇਹ ਘੋੜੀ ਖੜੀ ਹੈਗੀ। 2 ਸਾਲ ਘੋੜੀ ਕਾਹਦੀ ਮਿੱਤਰੋ, ਬਛੇਰੀ ਹੈ ਇਹ, 2 ਸਾਲ ਬਛੇਰੀ ਦੀ ਉਮਰ ਹੈਗੀ। ਤੇ ਬਾਕੀ 58 ਇੰਚ ਜਿਹੜੀ ਬਛੇਰੀ ਹਾਈਟ ਕਰ ਗਈ। ਕੰਨਾਂ ਕੁੰਨਾਂ ਦੀ ਦੇਖ ਸਕਦੇ ਹੋ, ਸਪੌਟਲੈਸ ਬਛੇਰੀ ਹੈਗੀ। ਕੰਨਾਂ ਕੁੰਨਾਂ ਦੀ ਬਿਊਟੀ, ਫੇਸ ਕੁਆਲਿਟੀ ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਛੇਰੀ ਦੀ। ਤੇ ਜਿਹੜਾ ਮਾਲਕ ਵੀਰੇ ਦਾ ਮੁੱਲ ਹੈ ਉਹ ਫੋਨ 'ਤੇ ਹੀ ਕਰਨਗੇ, ਫੋਨ ਲਾ ਕੇ ਤੁਸੀਂ ਮਾਲਕ ਵੀਰਾਂ ਤੋਂ ਜਿਹੜਾ ਮੁੱਲ ਪੁੱਛ ਸਕਦੇ ਹੋ। ਜਿਹੜੀ ਡਿਟੇਲ ਆਪਾਂ ਤੁਹਾਡੇ ਨਾਲ ਦੁਬਾਰੇ ਸਾਂਝੀ ਕਰ ਦਾਂਗੇ ਮਿੱਤਰੋ। 2 ਸਾਲ ਬਛੇਰੀ ਦੀ ਉਮਰ ਹੈਗੀ ਮਿੱਤਰੋ ਤੇ 58 ਇੰਚ ਬਛੇਰੀ ਦੀ ਹਾਈਟ ਹੈ। ਦਲਸ਼ੇਰ ਕਾਕੀ ਘੋੜੇ ਦੀ ਮਿੱਤਰੋ ਇਹ ਮਿੱਤਰ ਬੱਚੀ ਹੈਗੀ। ਤੇ ਬਾਕੀ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਰ ਲਿਓ ਸੰਪਰਕ। ਪੰਜਾਬ stud farm ਤੇ ਖੜੀ ਹੈ ਮਿੱਤਰੋ ਇਹ। ਤੇ ਬਾਕੀ ਜੇ ਕਿਸੇ ਵੀਰ ਨੇ ਆਪਣੀ YouTube ਤੇ ਐਡ ਲਵਾਉਣੀ ਤਾਂ ਆਪਣਾ ਪਿੱਛੇ ਨੰਬਰ ਚੱਲੀ ਜਾਂਦਾ, ਆਪਣੇ ਨਾਲ ਕਰ ਲਓ ਸੰਪਰਕ, ਬਿਲਕੁਲ ਫ੍ਰੀ ਐਡ ਕਰ ਦਿਆਂਗੇ। ਤੇ ਬਾਕੀ ਵੀਡੀਓ ਦੱਸਣਾ ਕਿੱਦਾਂ ਦੀ ਲੱਗੀ। ਤੇ ਬਾਕੀ ਧੰਨਵਾਦ ਆਪਣੀ ਸਾਰੀ ਵੀਡੀਓ ਦੇਖਣ ਲਈ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।